10 ਰੁਪਏ ਰੇਟ ਆ ਫੁੱਲ ਦਾ ਜੀ।
ਅੱਛਾ, ਆਹ ਫੁੱਲਾਂ ਦਾ ਰੇਟ 10 ਰੁਪਏ?
10 ਰੁਪਏ ਰੇਟ ਹੈ ਜੀ।
ਜਿਹੜਾ ਮਰਜ਼ੀ ਬੂਟਾ ਲਿਜਾ ਸਕਦੇ ਹੋ, ਹੈਂ?
ਹਾਂਜੀ, ਹਾਂਜੀ।
ਲਓ ਜੀ, ਵੀਰ ਦਾ 10 ਰੁਪਏ ਰੇਟ ਆ, ਕੋਈ ਜ਼ਿਆਦਾ ਨਹੀਂ ਬਈ। ਤੇ ਜਰੂਰ ਵੀਰੇ ਕੋਲੋਂ 10, 5 ਜਿੰਨੇ ਵੀ ਤੁਹਾਨੂੰ ਲੋੜ ਆ ਤੇ ਵੱਧ ਤੋਂ ਵੱਧ ਜਰੂਰ ਬੂਟੇ ਲੈ ਕੇ ਜਾਓ।
ਜੇ ਕਿਸੇ ਨੂੰ
ਤੇ ਬਾਕੀ ਮੈਂ ਇਹਨੂੰ ਕਿਹਾ ਵੀ ਤੂੰ ਆਪਦੇ ਜਿਹੜੇ ਹੈਗੇ ਮਿਹਨਤ ਕਰਕੇ ਲਿਫਾਫੇ ਵਗੈਰਾ ਭਰ ਲਾ, ਜੋ ਤੈਨੂੰ ਸੇਲ ਹੁੰਦਾ ਹੈ।
ਜੀ, ਜੀ।
ਇਹਦੇ 'ਚ ਸਾਡਾ ਕੋਈ ਦੇਣਾ ਲੈਣਾ ਨਹੀਂ ਮਿਸ਼ਨ ਸੋਹਣਾ ਭਲੂਰ ਦੀ ਟੀਮ ਦਾ।
ਠੀਕ ਆ।
ਜੋ ਤੇਰਾ ਕੰਮ ਹੈ ਨਿੱਜੀ ਤੌਰ ਤੇ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਆਪਣੇ ਪਿੰਡ ਭਲੂਰ ਖੜੇ ਆਂ ਬਈ, ਡਾਕਟਰ ਬਸੰਤ ਸਿੰਘ ਜੀ, ਇਹਨਾਂ ਦੀ ਆਪਾਂ ਮਾਰਕੀਟ 'ਚ ਆਏ ਆ। ਤੇ ਵੀਰ ਲਖਵਿੰਦਰ ਲੱਖਾ ਬਈ ਬੜੀ ਮਿਹਨਤ ਕਰਦਾ ਤੇ ਬੜੇ ਬੂਟੇ, ਤੇ ਅੱਜ ਮੈਂ ਤੁਹਾਨੂੰ ਹਰ ਤਰ੍ਹਾਂ ਦੇ ਫੁੱਲ ਬੂਟੇ, ਸਬਜ਼ੀਆਂ ਦੀਆਂ ਵੱਲਾਂ ਤੇ ਆਹ ਬੋਰਡ ਵੀ ਲੱਗਾ, ਨੰਬਰ ਵੀ ਲੱਗਾ ਤੇ ਬਾਕੀ ਵੀਰ ਨਾਲ ਵੀ ਕਰਵਾਉਂਦੇ ਆ ਗੱਲਬਾਤ। ਤੇ ਆਹ ਤੁਸੀਂ ਬੂਟੇ ਸਾਰੇ ਦੇਖ ਸਕਦੇ ਹੋ ਬਈ, ਬੜੀ ਮਿਹਨਤ ਕਰਦਾ ਮੁੰਡਾ। ਤੇ ਬਾਕੀ ਅੱਗੇ ਜਾ ਕੇ ਤੁਹਾਡੇ ਨਾਲ ਗੱਲਬਾਤ ਵੀ ਕਰਵਾਵਾਂਗੇ। ਆਹ ਦੇਖ ਸਕਦੇ ਹੋ ਸਾਰੀਆਂ ਵੱਲਾਂ ਵਗੈਰਾ ਤੇ ਇਹ ਗਰੀਬੂ ਦਾਸ ਦੀ ਧਰਮਸ਼ਾਲਾ ਕੋਲੇ ਆ ਬਈ। ਸਾਰੀਆਂ ਵੱਲਾਂ ਵਗੈਰਾ, ਫੁੱਲ ਵਗੈਰਾ ਇੱਥੇ ਮਿਲਦੇ ਆ। ਤੇ ਤੁਸੀਂ ਵੀਰ ਨਾਲ ਕਨੈਕਟ ਜ਼ਰੂਰ ਕਰਾਇਓ ਜੋ। ਅੰਦਰ ਜਾ ਕੇ ਤੁਹਾਨੂੰ ਨਰਸਰੀ ਵੀ ਸਾਰੀ ਵਿਖਾਉਂਦੇ ਆ, ਪੂਰੀ ਨਰਸਰੀ ਬਣਾਈ ਆ ਬਈ। ਆਹ ਦੇਖ ਸਕਦੇ ਹੋ ਤੁਸੀਂ ਕਿੰਨਾ ਸੋਹਣਾ ਮਾਹੌਲ ਬਣਿਆ ਵੀ ਚੌਂਕ 'ਚ। ਤੇ ਆਜੋ ਅੰਦਰ ਜਾ ਕੇ ਕਰਵਾਉਂਦੇ ਆ ਤੁਹਾਨੂੰ ਗੱਲਬਾਤ ਤੇ ਦਿਖਾਉਂਦੇ ਆ ਸਾਰੀ ਆਪਾਂ ਨਰਸਰੀ। ਲਓ ਜੀ, ਇਹ ਆ ਉਹ ਨਰਸਰੀ ਤੇ ਬਹੁਤ ਹੀ ਵਧੀਆ ਵੈਰਾਈਟੀ ਦੇ ਫੁੱਲ ਆ। ਤੇ ਆਹ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਕੰਮ ਕਰਦਾ ਆ। ਤੁਸੀਂ ਦੇਖ ਸਕਦੇ ਹੋ ਵੀ ਸਾਹਮਣੇ ਫੁਹਾਰੇ ਵਗੈਰਾ ਲੱਗੇ ਆ। ਤੇ ਦੱਬ ਕੇ ਪਹਿਲਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਜੋ ਤੇ ਵੀਰ ਦੀ ਆਪਾਂ ਦੱਬ ਕੇ ਸਪੋਰਟ ਕਰਨੀ ਆ। ਤੇ ਵੀਰ ਮਿਹਨਤ ਬਹੁਤ ਕਰਦਾ, ਬੜੀ ਮਿਹਨਤ ਦੇ ਨਾਲ ਤੇ ਬੜੇ ਫੁੱਲ ਵੱਲਾਂ ਤੁਸੀਂ ਦੇਖ ਸਕਦੇ ਹੋ ਵੀ ਵੀਰ ਤਿਆਰ ਕਰਦਾ ਬੜੀ ਮਿਹਨਤ ਦੇ ਨਾਲ। ਤੇ ਵੀਰ ਦੀ ਆਪਾਂ ਵੀ ਦੱਬ ਕੇ ਸਪੋਰਟ ਕਰਨੀ ਹੈ। ਤੇ ਵੀਰ ਤੋਂ ਤੁਸੀਂ ਆਹ ਕਿੰਨੇ ਤਰ੍ਹਾਂ ਦੇ ਤੁਸੀਂ ਫੁੱਲ ਬੂਟੇ, ਕਿਸੇ ਵੀ ਤਰ੍ਹਾਂ ਦੇ ਵੇਲ ਪੌਦੇ ਤੁਸੀਂ ਲੈ ਸਕਦੇ ਹੋ। ਤੇ ਬਾਈ ਨਾਲ ਵੀ ਕਰਵਾਉਂਦੇ ਆ ਗੱਲਬਾਤ। ਤੇ ਡਾਕਟਰ ਬਸੰਤ ਸਿੰਘ ਜੀ ਵੀ ਇੱਥੇ ਮੌਜੂਦ ਨੇ ਤੇ ਉਹਨਾਂ ਵੀਰਾਂ ਨਾਲ ਵੀ ਤੁਹਾਡੀ ਕਰਾਉਂਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਜੀ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਜੀ, ਠੀਕ ਠਾਕ ਹੋ?
ਠੀਕ ਹੈ, ਵਧੀਆ ਜੀ, ਹੋਰ ਸੁਣਾਓ ਤੁਸੀਂ?
ਬਸ ਐਨ ਵਧੀਆ। ਤੇ ਬਹੁਤ ਸੋਹਣਾ ਲੱਗਾ ਵੀ ਦੇਖ ਕੇ ਤੁਹਾਡੀ ਫੁਲਵਾੜੀ, ਤੁਹਾਡੀ ਨਰਸਰੀ, ਬਹੁਤ ਤਰ੍ਹਾਂ ਦੀ ਵੈਰਾਈਟੀ ਆ ਤੁਹਾਡੇ ਕੋਲੇ। ਤੇ ਇਹਦੇ ਬਾਰੇ ਦੱਸੋ ਵੀ ਕਿਹੜੇ ਕਿਹੜੇ ਆਪਣੇ ਕੋਲ ਵੈਰਾਈਟੀ ਆ ਤੇ ਲਖਵਿੰਦਰ ਬਾਈ ਕਿੰਨੀ ਮਿਹਨਤ ਕਰਦਾ ਤੇ ਕੀ ਹਿਸਾਬ ਕਿਤਾਬ ਆ, ਸਾਰਾ ਤੁਸੀਂ ਦੱਸਿਓ।
ਇਹ ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਪਿੰਡ ਵਾਸੀਆਂ ਨੂੰ ਸਤਿ ਸ਼੍ਰੀ ਅਕਾਲ ਕਿ ਕਾਫੀ ਸਾਡੇ ਨਾਲ ਦੇਸੀ ਵਿਦੇਸ਼ੀ ਦੇ ਪਿੰਡ ਵਾਸੀ ਜਿਹੜੇ ਕਾਫੀ ਲੰਮੇ ਸਮੇਂ ਤੋਂ ਮਿਸ਼ਨ ਸੋਹਣਾ ਭਲੂਰ ਦੀ ਟੀਮ ਨਾਲ ਜੁੜੇ ਹੋਏ ਆ।
ਜੀ।
ਫਿਰ ਉਦੋਂ ਵਾਸਤੇ ਜਿਹੜਾ ਸਾਡਾ ਲਖਵਿੰਦਰ ਵੀਰ ਲੱਖਾ ਜੀ।
ਜੀ।
ਇੱਥੇ ਆ ਜਾ ਲੱਖੇ ਨੇੜੇ। ਇਹ ਸਾਡੇ ਨਾਲ ਟਰੈਕਟਰ ਤੇ ਪਾਣੀ ਦੀ ਸੇਵਾ ਕਰਦਾ ਹੈ।
ਜੀ।
ਇਹਨੂੰ ਅਸੀਂ ਉਸੇ ਦਿਨ ਹੀ ਮਿਹਨਤ ਦਿੰਦੇ ਹਾਂ ਜਿੱਦੇ ਸਾਡੀ ਮਿਸ਼ਨ ਸੋਹਣਾ ਭਲੂਰ ਦੀ ਟੀਮ ਦੇ ਵਿੱਚ ਇਹ ਕੰਮ ਕਰਦਾ ਹੈ। ਸਿਰਫ ਉਸੇ ਦਿਨ ਦੀ ਮਿਹਨਤ ਦਿੱਤੀ ਜਾਂਦੀ ਹੈ।
ਜੀ।
ਬਾਕੀ ਦਿਨ ਇਹ ਆਪਦਾ ਨਿੱਜੀ ਕੰਮ ਕੋਈ ਵੀ ਕਰ ਸਕਦਾ ਹੈ।
ਠੀਕ ਆ।
ਉਹਦਾ ਸਾਡੇ ਨਾਲ ਕੋਈ ਇਹਦਾ ਸੰਬੰਧ ਨਹੀਂ ਹੁੰਦਾ।
ਠੀਕ ਹੈ ਜੀ।
ਇਹ ਵੀਰ ਕਾਫੀ ਸ਼ੌਂਕ ਰੱਖਦਾ ਸੀਗਾ ਫੁੱਲਾਂ ਦਾ ਤੇ ਸਬਜ਼ੀਆਂ ਸੁਬਜ਼ੀਆਂ ਦਾ।
ਠੀਕ ਆ।
ਇਹ ਇੱਥੇ ਮੇਰੇ ਕੋਲ ਇਹਨੂੰ ਸਾਡੇ ਨਾਲ ਮਿਸ਼ਨ ਸੋਹਣਾ ਭਲੂਰ ਦੀ ਟੀਮ ਦੇ ਵਿੱਚ ਆਉਣ ਕਰਕੇ ਇੱਕ ਸ਼ੌਂਕ ਜਾਗ ਪਿਆ ਵੀ ਮੈਂ ਵੀ ਇਹ ਕੰਮ ਦੇ ਵਿੱਚ ਪਾਵਾਂ ਵੱਧ ਤੋਂ ਵੱਧ।
ਜੀ ਜੀ ਜੀ।
ਅਸੀਂ ਪਹਿਲਾਂ ਪਨੀਰੀ ਉਗਾਈ ਸੀ, ਬੀਜ ਮੈਂ ਇਹਨਾਂ ਨੂੰ ਆਪਦੇ ਵੱਲੋਂ ਫਰੀ ਲਿਆਤਾ ਸੀ।
ਅੱਛਾ ਜੀ।
ਤੇ ਇਹ ਵੀਰ ਨੇ ਆਪਦੀ ਮਿਹਨਤ ਕਰਕੇ ਆ ਜਿਹੜੀ ਪਨੀਰੀ ਫੁੱਲਾਂ ਦੀ ਕਾਫੀ ਤਰ੍ਹਾਂ ਦੀ ਉਗਾਈ ਸੀ।
ਠੀਕ ਆ।
ਜਿਹਦੇ ਵਿੱਚੋਂ ਅਸੀਂ ਸਾਰੇ ਸਕੂਲਾਂ ਨੂੰ ਜਿਹੜਾ ਫ੍ਰੀ ਤੌਰ ਤੇ ਇਹ ਪਨੀਰੀ ਦੇ ਕੇ ਆਂਦੀ।
ਠੀਕ ਆ।
ਤੇ ਬਾਕੀ ਮੈਂ ਇਹਨੂੰ ਕਿਹਾ ਵੀ ਤੂੰ ਆਪਦੇ ਜਿਹੜੇ ਹੈਗੇ ਮਿਹਨਤ ਕਰਕੇ ਲਿਫਾਫੇ ਵਗੈਰਾ ਭਰ ਲਾ, ਜੋ ਤੈਨੂੰ ਸੇਲ ਹੁੰਦਾ ਹੈ।
ਜੀ ਜੀ।
ਇਹਦੇ 'ਚ ਸਾਡਾ ਕੋਈ ਦੇਣਾ ਲੈਣਾ ਨਹੀਂ ਮਿਸ਼ਨ ਸੋਹਣਾ ਭਲੂਰ ਦੀ ਟੀਮ ਦਾ।
ਠੀਕ ਆ।
ਜੋ ਤੇਰਾ ਕੰਮ ਹੈ ਨਿੱਜੀ ਤੌਰ ਤੇ ਹੈ, ਇਹ ਤੂੰ ਆਪਦਾ ਕਰ ਸਕਦਾ ਹੈ। ਹੁਣ ਇਹ ਜਦੋਂ ਵੀ ਫ੍ਰੀ ਹੁੰਦਾ ਇੱਥੇ ਆ ਕੇ ਆਪਦੇ ਵੱਲਾਂ ਦੇ ਬੀਜ, ਕਈ ਤਰ੍ਹਾਂ ਦੀਆਂ ਵੱਲਾਂ ਜਿਵੇਂ ਇਟਲੀ ਦੇ ਬੀਜ ਕੁਝ ਮੰਗਾਏ ਸੀ ਬਾਹਰੋਂ, ਜਿਨ੍ਹਾਂ ਦੇ ਵਿੱਚ ਕੋਈ ਅਸੀਂ ਬੀਜ ਵਗੈਰਾ ਨਹੀਂ ਹੈ।
ਠੀਕ ਆ। ਠੀਕ ਆ।
ਤੇ ਖਰਬੂਜੇ, ਹੋਰ ਕਈ ਤਰ੍ਹਾਂ ਦੇ ਬੀਜ ਹੈ ਜਿਹੜੇ ਬਹੁਤ ਵਧੀਆ ਨਸਲਾਂ ਦੇ ਮੰਗਵਾਏ ਆ।
ਜੀ।
ਤੇ ਕਾਫੀ ਤਰ੍ਹਾਂ ਦੀ ਹੋਰ ਵੀ ਫੁੱਲਾਂ ਦੀ ਵੈਰਾਈਟੀ ਵੀ ਹੈ ਜਿਹੜੀ ਇੱਥੇ ਲਗਭਗ ਹੈ।
ਠੀਕ ਹੈ ਜੀ।
ਤੇ ਉਹ ਇਹ ਸਾਰਾ ਦਿਨ ਆਪਦਾ ਇੱਥੇ ਰਹਿ ਕੇ ਮਿਹਨਤ ਕਰਦਾ ਹੈ। ਜੋ ਵੀ ਵੀਰ ਪਿੰਡ ਦੇ ਵਿੱਚ ਆਪਦੇ ਘਰ ਨੂੰ ਸੋਹਣਾ ਬਣਾਉਣਾ ਚਾਹੁੰਦਾ ਹੈ, ਇਹ ਤੋਂ ਇਹਦੀ ਮਿਹਨਤ ਦੇਖ ਕੇ ਇਹ ਬੂਟੇ ਜਿਹੜੇ ਲਿਜਾ ਸਕਦਾ ਹੈ।
ਜੀ, ਠੀਕ ਆ।
ਤੇ ਬਾਕੀ ਤੁਸੀਂ ਇਹਦੇ ਨਾਲ ਗੱਲ ਕਰ ਸਕਦੇ ਆ।
ਲਓ ਜੀ, ਆ ਤੁਹਾਨੂੰ ਫੁੱਲ ਸਾਰੇ ਦਿਖਾਉਣੇ ਆ, ਕਿੰਨੇ ਸੋਹਣੇ ਫੁੱਲ ਆ ਤੇ ਵੀਰ ਬਹੁਤ ਜ਼ਿਆਦਾ ਮਿਹਨਤ ਕਰਦਾ। ਤੇ ਆਪਾਂ ਮਿਹਨਤ ਇਹਦੀ ਕਰਕੇ ਤਾਂ ਹੀ ਮੈਂ ਵੀਡੀਓ ਬਣਾਉਣ ਲੱਗਾ ਵੀ ਬੜੀ ਮਿਹਨਤ ਕਰਦਾ ਵੀਰ ਤੇ ਇਹਦੀ ਆਪਾਂ ਦੱਬ ਕੇ ਸਪੋਰਟ ਕਰਨੀ ਆ। ਤੇ ਵੀਰ ਤੋਂ ਬਾਈ ਤੁਸੀਂ ਇਹਦੀ ਮਿਹਨਤ ਦੇਖ ਕੇ ਤੇ ਫੁੱਲ ਬੂਟੇ ਵੱਲਾਂ ਵਗੈਰਾ ਲਿਜਾ ਸਕਦੇ ਹੋ ਤੇ ਵੀਰ ਨਾਲ ਕਰਵਾਉਂਦੇ ਆ ਤੁਹਾਡੀ ਗੱਲਬਾਤ। ਕੀ ਹਾਲ ਵੀਰੇ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਤੂੰ ਮਿਹਨਤ ਕਰਦਾ ਬਈ, ਸਾਨੂੰ ਬਹੁਤ ਵਧੀਆ ਲੱਗਿਆ।
ਹਾਂਜੀ ਹਾਂਜੀ।
ਤੇ ਬਾਕੀ ਕਿਹੜੇ ਕਿਹੜੇ ਫੁੱਲ ਆਪਣੇ ਕੋਲੇ ਆ?
ਆਪਣੇ ਕੋਲੇ ਵੀਰ ਇਸ ਟਾਈਮ ਘੱਟੋ ਘੱਟ 12-13 ਪ੍ਰਕਾਰ ਦੇ ਫੁੱਲ ਨੇ ਜੀ।
ਠੀਕ ਆ।
ਤੇ ਬਾਕੀ ਆਪਣੇ ਕੋਲੇ ਵੱਲਾਂ ਬਹੁਤ ਪ੍ਰਕਾਰ ਦੀਆਂ ਜੀ, ਜਿਵੇਂ ਬਾਹਰੋਂ ਬੀਜ ਮੰਗਾਇਆ ਸੀ ਵੀਰ ਉਹਨਾਂ ਨੇ ਲਿਆ ਕੇ ਦਿੱਤਾ ਸੀ ਸਾਨੂੰ।
ਠੀਕ ਆ।
ਆਪਣੇ ਕੋਲੇ ਖਰਬੂਜੇ ਦਾ ਬੀਜ ਹੈ ਜੀ, ਜਿਹੜਾ ਆਪਾਂ ਕਣ ਦੇ ਰਾਹੀਂ ਤਿਆਰ ਕੀਤਾ ਆਪ ਜੀ।
ਅੱਛਾ।
ਉਹਦੇ ਵਿੱਚ ਬੀਜ ਨਹੀਂ ਹੁੰਦਾ ਖਰਬੂਜੇ ਦੇ ਵਿੱਚ।
ਅੱਛਾ।
ਉਹ ਜੇ ਆਪਾਂ ਮੰਨ ਕੇ ਕੱਚਾ ਖਰਬੂਜਾ ਵੀ ਤੋੜ ਕੇ ਖਾਵਾਂਗੇ, ਮਿੱਠਾ ਨਿਕਲੂਗਾ ਜੀ।
ਠੀਕ ਆ।
ਉਹਦੀ ਵੱਲ ਕੋਈ ਜ਼ਿਆਦਾ ਨਹੀਂ, ਕੋਈ 5-7 ਫੁੱਟ ਦੀ ਵੱਲ ਰਹਿੰਦੀ, ਗਮਲੇ ਦੇ ਵਿੱਚ ਵੀ ਆਪਾਂ ਲਾ ਸਕਦੇ ਜੀ।
ਠੀਕ ਆ।
ਜਿਹੜੀਆਂ ਸਾਡੇ ਕੋਲੇ ਵੱਲਾਂ ਇਸ ਟਾਈਮ ਤੁਸੀਂ ਗਮਲਿਆਂ ਦੇ ਵਿੱਚ, ਲਿਫਾਫਿਆਂ ਦੇ ਵਿੱਚ, ਆਪਣੀਆਂ ਛੱਤਾਂ ਤੇ, ਘਰਾਂ ਤੇ ਜਿਵੇਂ ਮਰਜ਼ੀ ਲਾ ਸਕਦੇ ਜੀ।
ਠੀਕ ਆ।
ਅਸੀਂ ਲਾਈਆਂ ਵੀ ਹੈ ਜੀ ਤੇ ਵੱਲਾਂ ਸਾਡੀਆਂ ਚੱਲੀਆਂ ਵੀ ਹੈ ਜੀ।
ਠੀਕ ਆ।
ਇਸ ਟਾਈਮ ਸਾਡੀਆਂ ਵੱਲਾਂ ਮੌਜੂਦ ਹੈ ਜੀ, ਜਿਹੜੇ ਲਾਈਆਂ ਸੀ ਤੌੜਿਆਂ ਦੇ ਵਿੱਚ ਭਰ ਭਰ ਕੇ ਵੱਲਾਂ ਵੀ ਲਾਈਆਂ ਜੀ ਅਸੀਂ।
ਠੀਕ ਆ, ਵੀ ਸਾਰੀਆਂ ਕਾਮਯਾਬ ਹੋ ਜਾਂਦੀਆਂ?
ਹਾਂ, ਸਾਰੀਆਂ ਕਾਮਯਾਬ ਹੁੰਦੀਆਂ ਜੀ, ਗਾਰੰਟੀ ਹੁੰਦੀ ਹੈ ਉਸ ਚੀਜ਼ ਦੀ। ਬਾਕੀ ਇਹ ਸਾਡੇ ਕੋਲੇ ਨਵੀਆਂ ਤੋਂ ਨਵੀਆਂ ਤਕਨੀਕਾਂ, ਜਿਵੇਂ ਉਹਨੇ ਗੰਢੇ ਲਾਏ ਜੀ ਅਸੀਂ ਗੱਟੇ ਦੇ ਵਿੱਚ ਭਰ ਕੇ, ਨਾ ਉਹਨੂੰ ਗੋਡੀ ਦੇਣੀ ਪੈਂਦੀ ਹੈ ਜੀ।
ਠੀਕ ਆ।
ਨਾ ਉਹਨੂੰ ਕੋਈ ਰੇਹ ਪਾਉਣੀ ਪੈਂਦੀ, ਇਕੱਲਾ ਪਾਣੀ ਪਾਉਣਾ ਜੀ, ਗੰਢੇ ਦੀ ਫੁੱਲ ਗਾਰੰਟੀ ਹੈ ਜੀ ਉਹਨਾਂ ਦੀ।
ਚਲੋ ਆਜੋ ਦਿਖਾਓ ਕਿਵੇਂ ਲਾਏ ਆ। ਲਓ ਜੀ ਵੀਰੇ, ਅੱਜ ਤੁਹਾਨੂੰ ਦਿਖਾਉਂਦੇ ਆ ਕਿਵੇਂ ਲਾਏ ਆ ਵੀਰ ਨੇ ਗੰਢੇ ਗੱਟੇ ਦੇ ਵਿੱਚ। ਵੀਡੀਓ ਨੂੰ ਮੇਰੇ ਵੀਰ ਸ਼ੇਅਰ ਜ਼ਰੂਰ ਕਰ ਦਿਓ
ਇਹਦੇ ਵਿੱਚ ਜੀ ਆਪਾਂ ਮਿੱਟੀ ਭਰ ਕੇ ਜੀ।
ਠੀਕ ਆ।
ਤੇ ਛੱਲ ਪਾ ਕੇ ਆਪਾਂ ਇਹਦੇ ਵਿੱਚ ਗੰਢੇ ਲਾਤੇ ਜੀ। ਇਹਦੇ
ਅੱਛਾ, ਮਿੱਟੀ ਪਾ ਕੇ ਇੱਧਰ ਦੀ ਛੱਲ ਕੱਢ ਕੇ ਸਾਈਡ ਦੀ ਲਾਏ ਆ?
ਹਾਂਜੀ ਹਾਂਜੀ, ਸਾਈਡ ਦੀ ਉੱਤੋਂ ਦੀ ਲਾਏ ਗੰਢੇ ਜੀ।
ਠੀਕ ਆ।
ਤੇ ਰੂੜੀ ਤੇ ਰੇਹ ਪਾਈ ਇਹਦੇ ਵਿੱਚ ਇਕੱਲੀ।
ਲਓ ਜੀ, ਰੂੜੀ ਆ ਗੰਢੇ ਲਾਏ ਵੀਰ ਨੇ, ਤੁਸੀਂ ਇਦਾਂ ਗੰਢੇ ਲਾ ਸਕਦੇ ਹੋ।
ਕੋਈ ਇਹਨੂੰ ਗੋਡੀ ਨਹੀਂ ਕਰਨੀ।
ਆ ਦੇਖੋ ਕਿੰਨਾ ਸੋਹਣਾ ਕੰਮ ਕੀਤਾ ਵੀਰ ਨੇ ਬਈ। ਤੇ ਇੱਧਰ ਫੁੱਲ ਬੂਟੇ ਤੁਸੀਂ ਦੇਖ ਸਕਦੇ ਹੋ ਕਿੰਨੇ ਸੋਹਣੇ ਲੱਗੇ ਆ। ਤੇ ਇਹ ਵੀਰ ਦੀ ਬਈ ਮਿਹਨਤ ਨੂੰ ਸਲੂਟ ਆ ਤੇ ਵੀਰ ਇੱਥੇ ਬਹੁਤ ਮਿਹਨਤ ਕਰਦਾ। ਬਾਕੀ ਮਿਸ਼ਨ ਸੋਹਣਾ ਭਲੂਰ ਦਾ ਜਦੋਂ ਕੰਮ ਚੱਲਦਾ ਤੇ ਉਹਨਾਂ ਨਾਲ ਵੀ ਪੂਰਾ ਕੰਮ ਕਰਾਉਂਦਾ ਤੇ ਉਸ ਤੋਂ ਬਾਅਦ ਜਦੋਂ ਫ੍ਰੀ ਹੁੰਦਾ ਤੇ ਇੱਥੇ ਆ ਕੇ ਆਹ ਨਰਸਰੀ ਦਾ ਕੰਮ ਵੀਰ ਨੇ ਚਲਾਇਆ ਤੇ ਬੜੀ ਮਿਹਨਤ ਕਰਦਾ ਬਈ। ਤੇ ਦੱਬ ਕੇ ਵੀਰ ਦੀ ਬਈ ਆਪਾਂ ਸਪੋਰਟ ਕਰਨੀ ਹੈ ਤੇ ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਆ ਜੋ। ਤੇ ਆਜੋ ਅੱਗੇ ਵੀ ਤੁਹਾਨੂੰ ਦਿਖਾਉਂਦੇ ਆ ਵੱਲਾਂ ਕਿੱਦਾਂ ਬੀਜ ਤਿਆਰ ਕਰਦੇ ਆ। ਆਹ ਕਾਹਦੇ ਬੀਜ ਆ ਵੀਰ?
ਇਹ ਜੀ ਖਰਬੂਜਿਆਂ ਦੇ ਬੀਜ ਆ ਜੀ।
ਆਹ ਖਰਬੂਜਿਆਂ ਦੇ ਆ?
ਹਾਂਜੀ, ਹਾਂਜੀ।
ਠੀਕ ਆ, ਹਾਲੇ ਹੁਣੇ ਲਾਏ ਆ ਨਾ?
ਹਾਂਜੀ, ਹਾਂਜੀ, ਉੱਗੇ ਨਹੀਂ ਹਜੇ ਇਹ।
ਇਹਦੇ ਵਿੱਚ?
ਇਹਦੇ ਵਿੱਚ ਹੀ ਅੱਲਾਂ ਦੇ ਬੀਜ ਆ ਜੀ। ਠੀਕ। ਇਹ ਵੀ ਅੱਲਾਂ ਦੇ ਬੀਜ ਆ ਜੀ।
ਲਓ ਜੀ, ਅੱਲਾਂ ਦੇ, ਕੱਦੂਆਂ ਦੇ, ਸਾਰੇ ਵੱਲਾਂ ਦੇ ਤੁਸੀਂ ਬੀਜ ਲਿਜਾ ਸਕਦੇ ਹੋ। ਤੇ ਆਹ ਕਿਹੜੇ ਬੂਟੇ ਆ?
ਇਹ ਜੀ ਗੇਂਦੇ ਦੀ ਕਾਪੀ ਹੈ ਜੀ।
ਅੱਛਾ।
ਹਾਂਜੀ, ਹਾਂਜੀ। ਇਹ ਫੁੱਲਾਂ ਦੇ ਬੂਟੇ ਨੇ, ਗੇਂਦੇ ਦੀ ਕਾਪੀ। ਇਹਨਾਂ ਨੂੰ ਹਾੜ੍ਹ ਦੇ ਮਹੀਨੇ ਜਾ ਕੇ ਇਹਨਾਂ ਨੇ ਫੁੱਲ ਕੱਢਣੇ ਇਹਨਾਂ ਨੇ ਜੀ।
ਅੱਛਾ, ਹਾੜ੍ਹ ਦੇ ਮਹੀਨੇ ਫੁੱਲ ਕੱਢਣੇ ਆ।
ਹਾਂਜੀ, ਹਾਂਜੀ। ਇਹ ਬੂਟਾ ਲਗਭਗ ਕੋਈ 3-4 ਫੁੱਟ ਦਾ ਹੋ ਜਾਂਦਾ ਜੀ।
ਅੱਛਾ, ਤੇ ਆਹ ਜਿਹੜੀਆਂ ਆਹ ਅੱਗੇ?
ਇਹ ਜੀ ਆਪਣੀਆਂ ਵੱਲਾਂ ਜੀ, ਹਾਈਬ੍ਰਿਡ ਬੀਜ ਹੈ ਜੀ ਸਾਰਾ ਇਹ। ਅੱਛਾ। ਇਹ ਵੱਲਾਂ ਭਰੀਆਂ ਕੱਦੂ ਦੀਆਂ, ਪੇਠਾ, ਤੋਰੀ, ਖਰਬੂਜਾ।
ਠੀਕ ਆ।
ਕਈ ਪ੍ਰਕਾਰ ਦੇ ਬੀਜ ਭਰੇ ਹੋਏ ਨੇ ਜੀ ਇਹ।
ਠੀਕ ਆ, ਤੇ ਆਹ ਵੀ ਫੁੱਲਾਂ ਦੇ ਹੀ ਆ?
ਹਾਂਜੀ, ਹਾਂਜੀ, ਇਹ ਫੁੱਲਾਂ ਦੇ ਨੇ। ਆਹ ਟਮਾਟਰ ਹੈ ਜੀ, ਆਹ ਟਮਾਟਰਾਂ ਦੇ ਬੂਟੇ ਸਾਡੇ ਕੋਲੇ ਇਸ ਟਾਈਮ ਮੌਜੂਦ ਆ ਜੀ। ਜੇ ਕਿਸੇ ਭੈਣ ਭਰਾ ਨੇ ਲੈਣੇ ਹੋਣ, ਫਲ ਦੀ ਪੂਰੀ ਫੁੱਲ ਗਾਰੰਟੀ ਹੋਊਗੀ ਜੀ।
ਠੀਕ ਆ।
ਤੇ ਬਾਕੀ ਜਿਹੜੀ ਆਪਣੀ ਸਬਜ਼ੀ ਇੱਥੇ ਤਿਆਰ ਆ ਬਿਨਾਂ ਰੇਹ ਸਪਰੇ ਤੋਂ, ਕੋਈ ਰੇਹ ਸਪਰੇ ਨਹੀਂ।
ਅੱਛਾ, ਕੋਈ ਰੇਹ ਨਹੀਂ, ਕੋਈ ਸਪਰੇ ਨਹੀਂ।
ਕੋਈ ਰੇਹ ਸਪਰੇ ਨਹੀਂ, ਬਿਨਾਂ ਰੇਹ ਸਪਰੇ ਤੋਂ ਸਬਜ਼ੀ ਸਾਰੀ ਤਿਆਰ ਆ ਜੀ ਆਪਣੇ ਕੋਲੇ।
ਠੀਕ ਆ। ਆਹ ਦੇਖ ਸਕਦੇ ਹੋ ਵੀਰ ਨੇ ਬਈ ਸਬਜ਼ੀ ਵੀ ਲਾਈ ਆ।
ਹਾਂਜੀ, ਹਾਂਜੀ, ਜੋ ਵੱਲ ਤਿਆਰ ਕਰਦੇ ਆ, ਜੋ ਵੀ ਕੁਝ ਤਿਆਰ ਕਰਦੇ, ਬਿਨਾਂ ਰੇਹ ਸਪਰੇ ਤੋਂ ਤਿਆਰ ਕਰਦੇ ਆ ਜੀ।
ਠੀਕ ਆ, ਠੀਕ ਆ। ਲਓ ਜੀ, ਵੀਰ ਦੀ ਦੱਬ ਕੇ ਸਪੋਰਟ ਕਰਨੀ ਆ ਤੇ ਵੀਰ ਲੱਖਾ ਬਾਈ ਬਹੁਤ ਜ਼ਿਆਦਾ ਮਿਹਨਤੀ ਬੰਦਾ ਤੇ ਜ਼ਰੂਰ ਇਹਦੀ ਮਿਹਨਤ ਦੇਖ ਕੇ ਤੁਸੀਂ ਫਲ, ਬੂਟੇ, ਪੌਦੇ, ਫੁੱਲਾਂ ਦੇ ਵੱਲਾਂ ਵਗੈਰਾ ਲਿਜਾ ਸਕਦੇ ਹੋ ਤੇ ਦੱਬ ਕੇ ਵੀਰ ਦੀ ਬਾਈ ਸਪੋਰਟ ਜ਼ਰੂਰ। ਲਓ ਜੀ, ਇੱਧਰ ਫਰੰਟ ਤੇ ਵੀ ਆ ਸਾਰੇ ਤੇ ਆਪਾਂ ਵੀਰ ਤੋਂ ਪੁੱਛਦੇ ਆ ਕਿਹੜੀ ਕਿਹੜੀ ਵੈਰਾਈਟੀ ਆ। ਆਹ ਕਿਹੜੇ ਆ ਬੂਟੇ ਵੀਰੇ?
ਇਹ ਜੀ ਗੇਂਦੇ ਦੀ ਕਾਪੀ ਹੈ ਜੀ, ਅੱਗੇ ਤੁਹਾਡੇ।
ਗੇਂਦੇ ਦੀ ਕਾਪੀ ਆ।
ਹਾਂਜੀ, ਹਾਂਜੀ।
ਠੀਕ ਆ।
ਇਹ ਅੱਗੇ ਗੇਂਦਾ ਪਿਆ ਜੀ ਸਾਡੇ ਕੋਲੇ, ਲੱਡੂ ਗੇਂਦਾ ਜੀ।
ਠੀਕ ਆ।
ਤੇ ਆਹ ਫੁੱਲ ਇਹ ਵੀ ਗੇਂਦੇ ਦੇ ਜੀ।
ਆਹ ਵਾਲੇ?
ਹਾਂਜੀ, ਹਾਂਜੀ, ਇਹ ਬਰਫ਼ ਦੇ ਫੁੱਲ ਆ ਜੀ।
ਠੀਕ ਆ।
ਇਹ ਜਿੱਦਾਂ ਜਿੱਦਾਂ ਧੁੱਪ ਚੜ੍ਹਦੀ, ਉਦਾਂ ਉਦਾਂ ਹੀ ਚਮਕਦੇ ਨੇ ਜੀ।
ਠੀਕ ਆ।
ਆਹ ਕਨੇਰ ਦਾ ਫੁੱਲ ਹੈ ਜੀ।
ਕਨੇਰ ਦਾ।
ਹਾਂਜੀ, ਹਾਂਜੀ।
ਠੀਕ ਆ।
ਤੇ ਬਾਕੀ ਇੱਧਰ ਆਹ ਕੱਦੂਆਂ ਦੀਆਂ ਵੱਲਾਂ ਪਈਆਂ ਜੀ ਆਪਣੇ ਕੋਲੇ, ਟਮਾਟਰਾਂ ਦੇ ਬੂਟੇ ਆ ਜੀ, ਕਰੇਲੇ ਦੀਆਂ ਵੱਲਾਂ ਤੇ ਮਿਰਚਾਂ ਦੇ ਬੂਟੇ ਆ ਜੀ। ਆਹ ਸਾਡੇ ਕੋਲੇ ਇਟਲੀ ਦਾ ਬੀਜ ਆ ਜੀ, ਸਾਰੀਆਂ ਵੱਲਾਂ ਇਟਲੀ ਦੀਆਂ ਹੀ ਆ ਸਾਰੀਆਂ।
ਇਟਲੀ ਦੀਆਂ?
ਹਾਂਜੀ, ਹਾਂਜੀ।
ਕਾਹਦੀਆਂ ਵੇਲਾਂ ਇਹ?
ਇਹ ਖਰਬੂਜਿਆਂ ਦੀਆਂ ਜੀ, ਇਹਨਾਂ ਦੇ ਵਿੱਚ ਬੀਜ ਨਹੀਂ ਹੁੰਦਾ ਜੀ।
ਲਓ ਜੀ, ਇਹਨਾਂ 'ਚ ਬੀਜ ਨਹੀਂ ਹੁੰਦਾ, ਇਟਲੀ ਵਾਲੀਆਂ ਵੱਲਾਂ ਇਹ, ਤੇ ਤੁਸੀਂ ਲਿਜਾ ਸਕਦੇ ਹੋ ਵੀਰ ਦੀ ਮਿਹਨਤ ਦੇਖ ਕੇ। ਆਹ ਸਾਰੇ ਆਪਣੇ ਕੋਲੇ ਪੇਠੇ ਵਗੈਰਾ ਸਾਰੀਆਂ ਵੱਲਾਂ ਤਿਆਰ। ਆਹ ਕਾਹਦੀਆਂ ਵੱਲਾਂ?
ਇਹ ਖੀਰਾ ਦੇਸੀ ਹੈ ਜੀ।
ਅੱਛਾ, ਦੇਸੀ ਖੀਰਾ।
ਹਾਂਜੀ, ਹਾਂਜੀ। ਤੇ ਥੱਲੇ ਚਾਈਨਾ ਖੀਰਾ ਜੀ।
ਆਹ ਵਾਲਾ ਚਾਈਨਾ ਖੀਰਾ?
ਨਹੀਂ, ਇਹ ਟਮਾਟਰ ਆ ਜੀ।
ਇਹ ਟਮਾਟਰ ਆ।
ਹਾਂਜੀ, ਤੇ ਇਹ ਤਰਾਂ ਜੀ।
ਇਹ ਤਰਾਂ।
ਆਹ ਥੱਲੇ ਟਿੰਡਿਆਂ ਦੀਆਂ ਵੱਲਾਂ ਜੀ।
ਆਹ ਟਿੰਡਿਆਂ ਦੀਆਂ, ਠੀਕ ਆ।
ਬਾਕੀ ਇੱਧਰ ਫੁੱਲਾਂ ਦੇ ਆਪਣੀ ਪਨੀਰੀ ਲੱਗੀ ਹੋਈ ਹੈ ਜੀ, ਉਹ ਹਫ਼ਤੇ ਭਰ ਨੂੰ ਤਿਆਰ ਹੋ ਜਾਣਗੇ ਜੀ।
ਠੀਕ ਆ।
ਬਾਕੀ ਕੋਈ ਆਪਣਾ ਕੋਈ ਜ਼ਿਆਦਾ ਰੇਟ ਨਹੀਂ, 10 ਰੁਪਏ ਰੇਟ ਆ ਫੁੱਲ ਦਾ ਜੀ।
ਅੱਛਾ, ਆਹ ਫੁੱਲਾਂ ਦਾ ਰੇਟ 10 ਰੁਪਏ ਆ, ਜਿਹੜਾ ਮਰਜ਼ੀ ਬੂਟਾ ਲਿਜਾ ਸਕਦੇ ਹੋ, ਹੈਂ।
ਹਾਂਜੀ ਹਾਂਜੀ, 10 ਰੁਪਏ ਰੇਟ ਹੈ ਜੀ ਇਹਦਾ। ਹਾਂਜੀ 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 ਹਾਂਜੀ।
ਲਓ ਜੀ, ਵੀਰ ਦਾ 10 ਰੁਪਏ ਰੇਟ ਆ, ਕੋਈ ਜ਼ਿਆਦਾ ਨਹੀਂ ਬਈ। ਤੇ ਜਰੂਰ ਵੀਰੇ ਕੋਲੋਂ 10, 5 ਜਿੰਨੇ ਵੀ ਤੁਹਾਨੂੰ ਲੋੜ ਆ ਤੇ ਵੱਧ ਤੋਂ ਵੱਧ ਜਰੂਰ ਬੂਟੇ ਲੈ ਕੇ ਜਾਓ।
ਜੇ ਕਿਸੇ ਨੂੰ ਗਮਲਾ ਦੀ ਜ਼ਰੂਰਤ ਆ, ਗਮਲੇ ਵੀ ਦੇਵਾਂਗੇ ਜੀ, ਗਮਲੇ ਵੀ ਹੈਗੇ।
ਲਓ ਜੀ, ਜੇ ਕਿਸੇ ਨੂੰ ਗਮਲਿਆਂ ਦੀ ਲੋੜ ਆ ਤੇ ਵੀਰ ਕੋਲੇ ਵੀ ਗਮਲੇ ਵੀ ਮੌਜੂਦ ਆ।
ਇਹ ਲੱਡੂ ਗੇਂਦਾ ਜੀ।
ਠੀਕ ਆ।
ਇਹਦਾ ਇੱਕ ਫੁੱਲ 250 ਗ੍ਰਾਮ ਦੇ ਲਗਭਗ ਹੁੰਦਾ ਜੀ।
ਇਹ ਪੀਲੇ ਰੰਗ ਦਾ ਜਿਹੜਾ ਹੁੰਦਾ?
ਨਹੀਂ, ਲਾਲ ਰੰਗ ਦਾ ਜੀ।
ਲਾਲ ਰੰਗ ਦੇ ਆ।
ਹਾਂਜੀ ਹਾਂਜੀ।
ਠੀਕ ਆ, ਤੇ ਆ ਸਾਰੇ ਸੇਮ ਉਹਨਾਂ ਨਾਲ ਦੇ ਹੀ ਆ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਮਿਹਨਤੀ ਬੰਦਿਆਂ ਦੀ ਸਪੋਰਟ ਜ਼ਰੂਰ ਕਰਿਆ ਕਰੋ। ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ।